ਸ਼ਾਊਲ ਨੇ ਸੈਮੂਅਲ ਨੂੰ ਆਖਿਆ, ਮੈਂ ਪਾਪ ਕੀਤਾ।
ਹਾਂ, ਹੁਣ ਆ ਗਿਆ ਸ਼ਾਊਲ ਆਪਦੀ ਲਾਈਨ ਤੇ ਆ ਗਿਆ ਨਾ। ਦੁਬਾਰੇ ਪੜ੍ਹ, ਕੀ ਆਂਦਾ ਆਪਦੇ ਆਗੂ ਨੂੰ?
ਸ਼ਾਊਲ ਨੇ ਸੈਮੂਅਲ ਨੂੰ ਆਖਿਆ, ਮੈਂ ਪਾਪ ਕੀਤਾ, ਕਿਉਂ ਜੋ ਮੈਂ ਯਹੋਵਾ ਦੀ ਆਗਿਆ ਨੂੰ ਅਤੇ ਤੇਰੀਆਂ ਗੱਲਾਂ ਨੂੰ ਮੋੜ ਦਿੱਤਾ।
ਹਾਂ, ਮੈਂ ਕਹਿੰਦਾ ਯਹੋਵਾ ਦੀ ਆਗਿਆ ਨੂੰ ਵੀ ਸੁਣੀਏ ਧਿਆਨ ਨਾਲ, ਆਹ ਗੱਲ ਬੜੀ ਤੁਹਾਨੂੰ ਸੁਣਨ ਵਾਲੀ ਆ। ਕਹਿੰਦਾ ਮੈਂ ਯਹੋਵਾ ਦੀ ਆਗਿਆ ਨੂੰ ਪਹਿਲਾ ਨੰਬਰ ਤੇ ਦੂਜਾ ਨੰਬਰ ਤੇਰੀਆਂ ਗੱਲਾਂ ਨੂੰ ਵੀ ਕੀ ਕੀਤਾ? ਮੋੜਿਆ। ਨਾ ਤਾਂ ਦਾਸ ਦੀਆਂ ਗੱਲਾਂ ਨੂੰ ਮੋੜਨਾ ਹੈ ਤੇ ਨਾ ਪਰਮੇਸ਼ਰ ਦੀਆਂ ਗੱਲਾਂ ਨੂੰ ਮੋੜਨਾ। ਕਹਿੰਦਾ ਮੈਂ ਕੀ ਕੀਤਾ? ਬੋਲੋ, ਪਾਪ ਕੀਤਾ। ਦੁਬਾਰੇ ਪੜ੍ਹ ਦਿਓ ਬੇਟਾ, ਕਈਆਂ ਨੂੰ ਸਮਝ ਨਹੀਂ ਆਇਆ।
ਸ਼ਾਊਲ ਨੇ ਸੈਮੂਅਲ ਨੂੰ ਆਖਿਆ, ਮੈਂ ਪਾਪ ਕੀਤਾ, ਕਿਉਂ ਜੋ ਮੈਂ ਯਹੋਵਾ ਦੀ ਆਗਿਆ ਨੂੰ ਅਤੇ ਤੇਰੀਆਂ ਗੱਲਾਂ ਨੂੰ ਮੋੜ ਦਿੱਤਾ।
ਹਾਂ।
ਮੈਂ ਲੋਕਾਂ ਤੋਂ ਜੋ ਡਰਿਆ ਅਤੇ ਉਹਨਾਂ ਦੀ ਗੱਲ ਸੁਣੀ।
ਹਾਂ।
ਸੋ ਹੁਣ ਦਇਆ ਕਰਕੇ ਮੇਰਾ ਪਾਪ ਖਿਮਾ ਕਰ ਅਤੇ ਮੇਰੇ ਨਾਲ ਮੁੜ ਚੱਲ, ਜੋ ਮੈਂ ਯਹੋਵਾ ਦੇ ਅੱਗੇ ਮੱਥਾ ਟੇਕਾਂ।
ਹਾਂ।
ਤਾਂ ਸੈਮੂਅਲ ਨੇ ਸ਼ਾਊਲ ਨੂੰ ਆਖਿਆ, ਮੈਂ ਤੇਰੇ ਨਾਲ ਨਹੀਂ ਜਾਂਦਾ।
ਹਾਂ, ਕਹਿੰਦਾ ਮੈਂ ਹੁਣ ਤੇਰੇ ਨਾਲ ਕਿਉਂਕਿ ਤੈਨੂੰ ਪਰਮੇਸ਼ਰ ਨੇ ਰਾਜਾ ਹੀ ਹੋਣ ਤੋਂ ਰੱਦ ਰੱਦ ਕਰਤਾ, ਤੈਥੋਂ ਆਪਦੀ ਕਿਰਪਾ ਹੁਣ ਪ੍ਰਭੂ ਨੇ ਖੋਹ ਲਈ।
ਨਹੀਂ ਜਾਂਦਾ।
ਪਿਆਰੋ, ਕਈ ਵਾਰ ਅਸੀਂ ਵੀ ਪਰਮੇਸ਼ਰ ਨੂੰ ਦੁਖੀ ਕਰ ਕਰਕੇ ਕਰ ਕਰਕੇ ਕਰ ਕਰਕੇ ਦਾਸ ਦਾ ਘਰ ਵਿੱਚੋਂ ਆਉਣਾ ਜਾਣਾ ਕੀ ਕਰ ਦਿੰਦੇ ਆ? ਪਰਮੇਸ਼ਰ ਦੀ ਕਿਰਪਾ ਨੂੰ ਘਰ ਵਿੱਚੋਂ ਕੀ ਕਰ ਦਿੰਦੇ ਆ? ਹਟਾ ਦਿੰਦੇ ਆ। ਉੱਥੇ ਦਾਸ ਕੁਝ ਨਹੀਂ ਕਰ ਸਕਦਾ। ਜਿੱਥੇ ਪ੍ਰਭੂ ਯਿਸੂ ਨੇ ਆਪਦੇ ਦਾਸ ਨੂੰ ਰੋਕ ਲਿਆ ਨਾ, ਉੱਥੇ ਕੁਝ ਨਹੀਂ ਹੋ ਸਕਦਾ। ਇਹ ਵੇਖੋ, ਸੈਮੂਅਲ ਨੇ ਕੀ ਦੇ ਦਿੱਤਾ ਇਹਨੂੰ? ਕਹਿੰਦਾ ਮੈਂ ਹੁਣ ਕੁਝ ਵੀ ਨਹੀਂ ਕਰ। ਤਾਂ ਸੈਮੂਅਲ ਨੇ ਸ਼ਾਊਲ ਨੂੰ ਆਖਿਆ, ਮੈਂ ਤੇਰੇ ਨਾਲ ਨਹੀਂ ਜਾਂਦਾ, ਕਿਉਂ ਜੋ ਤੈਂ ਯਹੋਵਾ ਦੇ ਵਚਨ ਨੂੰ ਰੱਦਿਆ ਅਤੇ ਯਹੋਵਾ ਨੇ ਇਸਰਾਏਲ ਉੱਤੋਂ ਪਾਤਸ਼ਾਹ ਰਹਿਣ ਤੋਂ ਤੈਨੂੰ ਰੱਦਿਆ ਹੈ। ਚੱਲ ਵੇਖੋ, ਮਸਹ ਇਹਨੂੰ ਵੀ ਕੀਤਾ ਸੀ ਤੇ ਮਸਹ ਦਾਊਦ ਨੂੰ ਵੀ। ਦਾਊਦ ਕਿਉਂ ਵਾਧਾ ਗਿਆ? ਕਿਉਂਕਿ ਦਾਊਦ ਪਰਮੇਸ਼ਰ ਦੇ ਅੱਗੇ ਹਮੇਸ਼ਾ ਕੀ ਰਹਿੰਦਾ ਸੀ? ਝੁਕਿਆ ਰਹਿੰਦਾ ਸੀ। ਦਾਊਦ ਪਰਮੇਸ਼ਰ ਦੇ ਅੱਗੇ ਦੁਆ ਕੀਤੇ ਬਿਨਾਂ ਘਰੋਂ ਬਾਹਰ ਨਿਕਲਦਾ, ਦਾਊਦ ਪਰਮੇਸ਼ਰ ਦੀ ਆਵਾਜ਼ ਸੁਣੇ ਬਿਨਾਂ, ਉਹਦੀ ਰਾਏ ਲਏ ਬਿਨਾਂ ਨਹੀਂ ਚੱਲਦਾ ਸੀ। ਤੇ ਇਹ ਬੰਦਾ ਆਪਦੀ ਮਰਜ਼ੀ ਕਰ ਰਿਹਾ ਹੈ ਤੇ ਪ੍ਰਭੂ ਨੇ ਇਹਨੂੰ ਪਾਤਸ਼ਾਹ ਹੋਣ ਤੋਂ ਕੀ ਕਰ ਦਿੱਤਾ? ਬੋਲੀਏ, ਰੱਦ ਦਿੱਤਾ। ਹਾਂ, ਕਹਿੰਦਾ ਪਾਤਸ਼ਾਹ ਰਹਿਣ ਤੋਂ ਤੈਨੂੰ ਰੱਦਿਆ ਹੈ। ਜਾਂ ਸੈਮੂਅਲ ਵਿਦਾ ਹੋਣ ਨੂੰ ਮੁੜਿਆ ਤਾਂ ਉਹਨੇ ਉਹਦੀ ਚਾਦਰ ਦਾ ਪੱਲਾ ਫੜ ਲਿਆ ਅਤੇ ਉਹ ਪਾਟ ਗਿਆ। ਵੇਲੋ, ਹੁਣ ਮਿੰਨਤਾਂ ਕਰ ਰਿਹਾ, ਪੈਰੀਂ ਡਿੱਗ ਪਿਆ, ਚਾਦਰ ਨੂੰ ਪੱਟਾਂ ਨੂੰ ਪੈ ਗਿਆ ਉਹਦੇ।
ਚਾਦਰ ਨੂੰ ਪੈ ਗਿਆ, ਪਰ ਫਿਰ ਵੀ ਸੁਣੀ। ਪਿਆਰਿਓ, ਜਦੋਂ ਅਸੀਂ ਵੀ ਕਈ ਵਾਰੀ ਇੰਨਾ ਕੁ ਪਰਮੇਸ਼ਰ ਨੂੰ ਦੁਖੀ ਕਰ ਦਿੰਦੇ ਆ, ਮੁੜ ਕੇ ਦਾਸ ਤੇ ਕਹਿੰਦੇ ਸਾਡੇ ਘਰੇ ਨਹੀਂ ਆਉਂਦਾ, ਸਾਨੂੰ ਬੁਲਾਉਂਦਾ ਨਹੀਂ। ਪਿਆਰੋ, ਸੋਚੋ, ਉਹਨੂੰ ਪਰਮੇਸ਼ਰ ਨੇ ਰੋਕ ਛੱਡਿਆ ਹੈ। ਇਸ ਲਈ ਤੁਹਾਡੇ ਘਰੇ, ਇਸ ਲਈ ਤੁਹਾਨੂੰ ਫੋਨ ਨਹੀਂ ਕਰ ਰਿਹਾ ਇਸ, ਕਿਉਂਕਿ ਤੁਸੀਂ ਪਰਮੇਸ਼ਰ ਨੂੰ ਰੱਦ ਦਿੱਤਾ ਤੇ ਪਰਮੇਸ਼ਰ ਨੇ ਤੁਹਾਨੂੰ ਰੱਦ ਦਿੱਤਾ। ਇਹ ਵੇਖੋ, ਇਹਦੇ ਨਾਲ ਅੱਗੇ ਹਾਲਾਤ ਕੀ ਹੋਏ, ਪੜਾਂਗੇ। ਤਦ ਸੈਮੂਅਲ ਨੇ ਉਹਨੂੰ ਆਖਿਆ, ਯਹੋਵਾ ਨੇ ਤੇਰੇ ਰਾਜ ਤੇਰਾ ਰਾਜ ਜੋ ਤੂੰ ਇਸਰਾਏਲ ਉੱਤੇ ਕਰਦਾ ਸਾਂ, ਅੱਜ ਤੇਰੇ ਨਾਲੋਂ ਪਾੜ ਲਿਆ ਹੈ ਅਤੇ ਤੇਰੇ ਇੱਕ ਗਵਾਂਢੀ ਨੂੰ ਦੇ ਦਿੱਤਾ ਹੈ ਜੋ ਤੇਥੋਂ ਚੰਗਾ ਹੈ। ਨਾਲੇ ਇਸਰਾਏਲ ਦਾ ਸ਼ਕਤੀਮਾਨ ਝੂਠ ਨਹੀਂ ਬੋਲਦਾ ਅਤੇ ਨਹੀਂ ਪਛਤਾਉਂਦਾ, ਕਿਉਂ ਜੋ ਉਹ ਮਨੁੱਖ ਨਹੀਂ ਜੋ ਪਛਤਾਵੇ। ਤਦ ਉਹਨੇ ਆਖਿਆ, ਮੈਂ ਪਾਪ ਕੀਤਾ, ਪਰ ਮੇਰੇ ਲੋਕਾਂ ਦੇ ਬਜ਼ੁਰਗਾਂ ਅਤੇ ਇਸਰਾਏਲ ਦੇ ਅੱਗੇ ਮੇਰਾ ਆਦਰ ਕਰ ਅਤੇ ਮੇਰੇ ਨਾਲ ਮੁੜ ਚੱਲ, ਜੋ ਮੈਂ ਯਹੋਵਾ ਤੇਰੇ ਪਰਮੇਸ਼ਰ ਦੇ ਅੱਗੇ ਮੱਥਾ ਟੇਕਾਂ। ਕਹਿੰਦਾ, ਮੇਰੀ ਇੱਜ਼ਤ ਰੱਖ, ਮੇਰੀ ਲਾਜ ਰੱਖ, ਇਸਰਾਏਲ ਦੇ ਲੋਕਾਂ ਦੇ ਸਾਹਮਣੇ ਮੈਨੂੰ ਇਸ ਤਰ੍ਹਾਂ ਛੱਡ ਕੇ ਨਾ ਜਾ, ਕਿਉਂਕਿ ਮੇਰੀ ਬੇਇੱਜ਼ਤੀ ਹੋਊਗੀ। ਤੇ ਪਰਮੇਸ਼ਰ ਕਹਿੰਦਾ ਝੂਠ ਨਹੀਂ ਬੋਲਦਾ ਤੇ ਨਾ ਪਛਤਾਉਂਦਾ ਹੈ ਉਹ। ਇੱਕ ਵਾਰੀ ਜੇ ਉਹਦਾ ਹੱਥ ਉੱਠ ਗਿਆ ਨਾ, ਨਾ ਤਾਂ ਉਹਨੇ ਪਛਤਾਉਣਾ ਹੈ ਤੇ ਨਾ ਹੀ ਉਹ ਕੀ ਬੋਲਦਾ? ਝੂਠ ਬੋਲਦਾ।